ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਸ ਅਸਥਾਨ ਤੇ ਖੜੇ ਹਾਂ, ਇਸ ਅਸਥਾਨ ਦਾ ਨਾਮ ਹੈ ਟਿੱਲਾ ਬਾਬਾ ਅਰਜਨ ਦਾਸ ਜੀ, ਜਿੱਥੇ ਆਪਾਂ ਸੇਵਾਵਾਂ ਨਿਭਾ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ, ਗੁਰਦੁਆਰਾ ਚਰਨਸਰ ਸਾਹਿਬ ਪਿੰਡ ਸੇਖੂ, ਜਿੱਥੇ ਅੱਜ ਤੁਹਾਨੂੰ ਬਹੁਤ ਹੀ ਪੁਰਾਤਨ ਇੱਕ ਜਿਹੜਾ ਡੇਰਾ ਸਾਹਿਬ ਹੈ ਬਾਬਾ ਅਰਜਨ ਦਾਸ ਜੀ ਦਾ ਟਿੱਲਾ। ਇੱਥੇ ਇੱਕ ਬਹੁਤ ਸਾਰੀਆਂ ਪੁਰਾਤਨ ਚੀਜ਼ਾਂ ਜਿਹੜੀਆਂ ਨੇ, ਪੁਰਾਣੀਆਂ ਚੀਜ਼ਾਂ, ਜਿਨ੍ਹਾਂ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਆਓ ਆਪਾਂ ਇਸ ਡੇਰੇ ਦਾ ਜਿਹੜਾ ਪੁਰਾਣਾ ਇਤਿਹਾਸ ਹੈ ਉਹ ਵੀ ਆਪਾਂ ਜਾਣੂ ਹੋਵਾਂਗੇ ਤੇ ਇਸ ਡੇਰਾ ਸਾਹਿਬ ਦੇ ਜੇ ਤੁਹਾਨੂੰ ਦਰਸ਼ਨ ਕਰਾਈਏ, ਜਿੱਥੇ ਬਹੁਤ ਪੁਰਾਣੀਆਂ ਜਿਹੜੀਆਂ ਨਿਸ਼ਾਨੀਆਂ ਡੇਰਾ ਸਾਹਿਬ ਦੀਆਂ ਨੇ, ਜਿਹਦੇ ਵਿੱਚ ਜਿਹਦਾ ਕੋਈ ਅੰਦਾਜ਼ਾ ਨਹੀਂ। ਨਗਰ ਨਿਵਾਸੀ ਪਿੰਡ ਦੀ ਸੰਗਤ ਦੇ ਦੱਸਣ ਦੇ ਮੁਤਾਬਕ ਸਭ ਤੋਂ ਪੁਰਾਣੀ ਜਿਹੜੀ ਚੀਜ਼ ਹੈ ਇੱਥੇ ਉਹ ਹੈ ਇੱਕ ਬੁਰਜ, ਕੱਚਾ ਬੁਰਜ, ਜਿੱਥੇ ਹਨੂਮਾਨ ਜੀ ਦੀ ਤਸਵੀਰ ਲੱਗੀ ਹੈ ਤੇ ਇੱਥੋਂ ਜਿਹੜੇ ਸੰਤ ਸਨ ਉਹ ਹਨੂਮਾਨ ਜੀ ਦੀ ਪੂਜਾ ਕਰਦੇ ਸਨ। ਅਠਾਰਾਂ ਸੌ ਤੇ ਇੱਕੀ ਦਾ ਜਿਹੜਾ ਇਹ ਬਣਿਆ ਹੋਇਆ ਬੁਰਜ ਹੈ। ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ ਜਿਹੜਾ ਇਹ ਸਨ ਇਹਦਾ ਉਸ ਵੇਲੇ ਦਾ ਇਹ ਜਿਹੜਾ ਕੱਚਾ ਬੁਰਜ ਅੱਜ ਬਣਿਆ ਹੋਇਆ। ਇਹਦੇ ਵਿੱਚ ਜਦੋਂ ਤੁਸੀਂ ਦੇਖੋਗੇ ਉਹ ਸਾਰਾ ਉਵੇਂ ਬਣਿਆ ਹੋਇਆ। ਸਿਆਲਾਂ ਦੇ ਵਿੱਚ ਬਹੁਤ ਨਿੱਘਾ ਰਹਿੰਦਾ, ਗਰਮੀਆਂ ਦੇ ਵਿੱਚ ਬਹੁਤ ਠੰਡਾ ਰਹਿੰਦਾ, ਜਿੱਥੇ ਇੱਥੇ ਜਿਹੜੇ ਮਹਾਂਪੁਰਖ ਹੋ ਕੇ ਤਪ ਕਰਦੇ ਰਹੇ ਆ ਤੇ ਉਦਾਸੀਨ ਸੰਪਰਦਾ ਦਾ ਡੇਰਾ ਹੈ। ਇੱਧਰ ਸਾਹਮਣੇ ਉੱਨੀ ਸੌ ਉਨਾਹਠ ਦੇ ਵਿੱਚ ਬਣੀ ਹੋਈ ਤਸਵੀਰ ਹੈ। ਉੱਨੀ ਸੌ ਉਨਾਹਠ ਦੇ ਵਿੱਚ ਇਹ ਜਿਹੜੀ ਬਿਲਡਿੰਗ ਤਿਆਰ ਹੋਈ ਸੀ, ਇਹਦੀ ਵੀ ਬਹੁਤ ਸੋਹਣੀ ਕਾਰੀਗਰੀ ਕੀਤੀ ਗਈ ਹੈ। ਬਹੁਤ ਸੋਹਣਾ ਉਸ ਵੇਲੇ ਦਾ ਜਿਹੜਾ ਇਹ ਪੁਰਾਤਨ ਬਿਲਡਿੰਗ ਇੱਕ ਬਣੀ ਹੋਈ ਹੈ ਉੱਨੀ ਸੌ ਉਨਾਹਠ ਵੇਲੇ ਦੀ, ਤੇ ਇਹ ਜਿਨ੍ਹਾਂ ਦੇ ਵਿੱਚ ਆ ਕੇ ਬਹੁਤ ਆਨੰਦ ਮਿਲਦਾ ਹੈ। ਬਹੁਤ ਸੋਹਣੀ ਕਲਾਕਾਰੀ ਡਿਜ਼ਾਈਨਿੰਗ ਕੀਤੀ ਹੋਈ ਹੈ। ਜਿਹੜੇ ਉਸ ਵੇਲੇ ਦੇ ਕਾਰੀਗਰ ਮਿਸਤਰੀ ਸਾਹਿਬਾਨ ਸਨ, ਜਿਨ੍ਹਾਂ ਨੇ ਆਪਣੇ ਹੱਥਾਂ ਦੇ ਨਾਲ ਬਹੁਤ ਸੋਹਣਾ ਹੁਨਰ ਦਿਖਾਇਆ ਤੇ ਕਿੰਨੀ ਮਿਹਨਤ ਕੀਤੀ ਹੈ। ਤੁਸੀਂ ਵੇਖੋਗੇ ਇਹ ਜਿਹੜੇ ਘਰਾਂ ਦੇ ਵਿੱਚ ਪਹਿਲਾਂ ਇਹ ਘਰਾਂ ਦੇ ਵਿੱਚ ਰੱਖੇ ਜਾਂਦੇ ਸੀ ਆਲੇ, ਤੇ ਇਹ ਸਾਰੀ ਜਿਹੜੀ ਕਲਾਕਾਰੀ ਹੈ ਮਿਸਤਰੀ ਨੇ ਹੱਥ ਆਪਣੇ ਹੱਥਾਂ ਦੇ ਨਾਲ ਕੀਤੀ ਹੋਈ ਕਲਾਕਾਰੀ ਹੈ। ਤੇ ਇੱਥੇ ਅੰਦਰਲੇ ਪਾਸੇ ਜਦੋਂ ਆਪਾਂ ਕਮਰਿਆਂ ਦੇ ਵਿੱਚ ਦਰਸ਼ਨ ਕਰਦੇ ਹਾਂ, ਜਿਹੜੀਆਂ ਅਲਮਾਰੀਆਂ ਬਣੀਆਂ ਉਹਨਾਂ ਤੇ ਵੀ ਬਹੁਤ ਸੋਹਣੀ ਕਲਾਕਾਰੀ ਕੀਤੀ ਹੋਈ ਹੈ। ਛੱਤ ਦੇ ਵਿੱਚ ਇਹ ਸਾਰੀ ਕਲਾਕਾਰੀ ਕਿਸੇ ਫਰੇਮ ਨਾਲ, ਫਰਮੇ ਨਾਲ ਨਹੀਂ ਕੀਤੀ ਹੋਈ, ਹੱਥਾਂ ਦੇ ਨਾਲ ਕੀਤੀ ਹੋਈ ਕਲਾਕਾਰੀ ਹੈ। ਤੇ ਜੇ ਇਹਨਾਂ ਨੂੰ ਲੱਗੀਆਂ ਹੋਈਆਂ ਅੱਜ ਦੇ ਹਿਸਾਬ ਨਾਲ ਜੋੜੀਆਂ ਨੇ, ਇਹ ਵੀ ਸਾਰੀ ਕਲਾਕਾਰੀ ਮਿਸਤਰੀ ਦੀ ਵੇਖੋ ਇੱਕ ਚੈਨ ਦੇ ਰੂਪ ਦੇ ਵਿੱਚ ਬਣਾਈ ਹੋਈ ਬਹੁਤ ਸੋਹਣੀ ਕਲਾਕਾਰੀ ਦੇ ਦਰਵਾਜ਼ੇ ਲੱਗੇ ਹੋਏ ਆ। ਤੇ ਅੱਜ ਇਸ ਡੇਰਾ ਸਾਹਿਬ ਦੇ ਵਿੱਚ ਜਿਹੜੀ ਸੇਵਾ ਚੱਲ ਰਹੀ ਹੈ, ਇਸ ਡੇਰਾ ਸਾਹਿਬ ਨੂੰ ਪੁਰਾਤਨ ਜਿਹੜਾ ਇੱਥੋਂ ਦੇ ਸਰੋਤ ਨੇ। ਇੱਕ ਇੱਥੇ ਬਹੁਤ ਵੱਡਾ ਬਦਾਲਾ ਹੋਇਆ। ਇੱਥੇ ਕਿਸੇ ਵੇਲੇ ਇਸ ਬੋਹੜ ਦੇ ਥੱਲੇ, ਇਹ ਜਿਹੜਾ ਬੋਹੜ ਤੁਸੀਂ ਦਰਸ਼ਨ ਕਰ ਰਹੇ ਹੋ, ਇਹਦਾ ਵੀ ਕਿਸੇ ਨੂੰ ਪਤਾ ਨਹੀਂ ਵੀ ਕਿੰਨਾ ਕੁ ਪੁਰਾਣਾ ਹੈ, ਇਹਦੇ ਦਰਸ਼ਨ ਕਰ ਰਹੇ ਹੋ। ਇੱਥੇ ਕਿਸੇ ਟਾਈਮ ਸਕੂਲ ਲੱਗਦਾ ਹੁੰਦਾ ਸੀ, ਜਿਹੜੇ ਇੱਥੇ ਪੜ੍ਹ ਕੇ ਵੱਡੇ ਵੱਡੇ ਆਫੀਸਰ ਲੱਗੇ ਹੋਏ ਆ। ਇਹ ਸਾਹਮਣੇ ਬਾਬਾ ਸ੍ਰੀ ਚੰਦ ਜੀ ਦਾ ਧੂਣਾ ਸਾਹਿਬ ਹੈ। ਤੇ ਸੇਵਾ ਚੱਲਦਿਆਂ ਚੱਲਦਿਆਂ ਸੇਵਾਦਾਰ ਇੱਧਰ ਲੰਗਰ ਵਿੱਚ ਸੇਵਾ ਕਰ ਰਹੇ ਨੇ। ਪਕੌੜਿਆਂ ਦਾ ਲੰਗਰ ਸੇਵਾਦਾਰਾਂ ਦੇ ਲਈ ਚੱਲ ਰਿਹਾ, ਜਿਹਦੇ ਵਿੱਚ ਸਾਰੇ ਸੇਵਾਦਾਰ ਸੇਵਾ ਕਰ ਰਹੇ ਆ। ਪਕੌੜੇ ਬਣਾਉਣ ਦੀ ਆਪ ਸੇਵਾ ਕਰ ਰਹੇ ਆ ਸਾਰੇ ਸੇਵਾਦਾਰ, ਸਾਰੇ ਜਾਣੂ ਨੇ। ਤੇ ਬਾਹਰਲੇ ਪਾਸੇ ਲੰਗਰ ਦੀਆਂ ਸੇਵਾਵਾਂ ਇੱਧਰ ਚੱਲ ਰਹੀਆਂ, ਬਾਹਰਲੇ ਪਾਸੇ ਭਰਤ ਦੀ ਸੇਵਾ ਚੱਲ ਰਹੀ ਹੈ, ਜਿੱਥੇ ਆਉਣ ਵਾਲੇ ਟਾਈਮ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਸੋਹਣੀ ਪਾਰਕ ਬਣਨੀ ਹੈ। ਕੋਈ ਗੁਰਦੁਆਰਾ ਸਾਹਿਬ ਦੀ ਜਿਹੜੀ ਜਗ੍ਹਾ ਹੈ ਉੱਥੇ ਗੱਡੀਆਂ ਖੜਾਉਣ ਵਾਸਤੇ ਜਗ੍ਹਾ ਨਹੀਂ ਹੈ, ਇਹ ਸੜਕ ਦੇ ਉੱਪਰ ਹੈ, ਇੱਥੇ ਜੰਗਲ ਲਾਉਣਾ ਹੈ। ਇਹ ਉਹ ਪੁਰਾਣਾ ਇੱਕ ਬੋਹੜ ਹੈ ਤੇ ਇਸ ਬੋਹੜ ਦੇ ਥੱਲੇ ਕਿਸੇ ਟਾਈਮ ਸਕੂਲ ਲੱਗਦਾ ਸੀ। ਕਿਸੇ ਟਾਈਮ ਇਸ ਬੋਹੜ ਦੇ ਥੱਲੇ ਜਿਹੜੀਆਂ ਬਹੁਤ ਸਾਰੇ ਬੱਚੇ ਜਿਹੜੇ ਪੜ੍ਹ ਕੇ ਅੱਜ ਬਹੁਤ ਸਾਡੇ ਵੱਡੇ ਵੱਡੇ ਅਫਸਰ ਲੱਗੇ ਹੋਏ ਨੇ, ਉਹਨਾਂ ਦੇ ਦੱਸਣ ਦੇ ਮੁਤਾਬਕ ਬਹੁਤ ਹੀ ਪੁਰਾਣਾ ਇਹ ਬੋਹੜ ਹੈ। ਤੇ ਇਹਦੇ ਨਾਲ ਇੱਕ ਛਪੜੀ ਬਣੀ ਹੋਈ ਹੈ, ਜਿਸ ਛਪੜੀ ਦੇ ਵਿੱਚੋਂ ਇਹਦਾ ਜਲ ਇੰਨਾ ਕੁ ਪਵਿੱਤਰ ਹੁੰਦਾ ਸੀ, ਇੱਥੇ ਰਹਿਣ ਵਾਲੇ ਜਿਹੜੇ ਸਾਧੂ ਸਨ ਉਹ ਇੰਨਾ ਕੁ ਇਸ ਨੂੰ ਪਵਿੱਤਰ ਰੱਖਦੇ ਸੀ, ਸਾਰਾ ਨਗਰ ਇਸ ਛਪੜੀ ਦੇ ਵਿੱਚੋਂ ਕਿਸੇ ਟਾਈਮ ਪਾਣੀ ਪੀਂਦਾ ਸੀ। ਇਸ ਛਪੜੀ ਦੀ ਸੇਵਾ ਸੰਭਾਲ ਕਰਨ ਵਾਸਤੇ ਸਾਰੇ ਨਗਰ ਨਿਵਾਸੀ ਜਿਹੜਾ ਹੈ ਇਹਦੀ ਅੱਜ ਲੱਗ ਕੇ ਭਰਤ ਦੀ ਸੇਵਾ ਕੀਤੀ ਜਾ ਰਹੀ ਹੈ, ਕਿਉਂਕਿ ਜਗ੍ਹਾ ਬਹੁਤ ਨੀਵੀਂ ਸੀ। ਤੇ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਜਦੋਂ ਦਰਸ਼ਨ ਕਰੋਗੇ, ਜਦੋਂ ਬਣ ਗਿਆ ਫੇਰ ਤੁਹਾਨੂੰ ਦਰਸ਼ਨ ਕਰਾਵਾਂਗੇ। ਬਹੁਤ ਸੋਹਣਾ ਇੱਕ ਪਾਰਕ ਬਣਨਾ ਹੈ। ਸਾਰੇ ਸੇਵਾਦਾਰ ਤਨਦੇਹੀ ਦੇ ਨਾਲ ਅੱਜ ਇੱਥੋਂ ਦੀਆਂ ਸੇਵਾਵਾਂ ਕਰ ਰਹੇ ਹੈ, ਸੇਵਾਦਾਰ ਭਰਤ ਦੀ ਸੇਵਾ ਕਰ ਰਹੇ ਹੈ। ਤੇ ਇਹ ਛਪੜੀ ਨੂੰ ਵੀ ਜਿਹੜਾ ਹੈ ਦੁਬਾਰੇ ਇਹਨੂੰ ਤਿਆਰ ਕੀਤਾ ਜਾਣਾ ਹੈ। ਇਹਦੇ ਵਿੱਚ ਜਿਹੜਾ ਹੈ ਇਹਨੂੰ ਪਾਸਿਆਂ ਤੋਂ ਪੱਕਾ ਕਰਕੇ ਥੱਲੋਂ ਕੱਚਾ ਰੱਖ ਕੇ ਜਿਹੜਾ ਇੱਕ ਮੀਂਹ ਦਾ ਪਾਣੀ ਵੀ ਜਿਹੜਾ ਇੱਥੇ ਰੁਕੇ, ਜਿਵੇਂ ਪਹਿਲਾਂ ਦੇ ਸਮਿਆਂ ਦੇ ਵਿੱਚ ਰੁਕਦਾ ਸੀ। ਹੁਣ ਜਿਹੜੀ ਇਹਦੀ ਸੇਵਾ ਸੰਭਾਲ ਕਿਸ ਤਰ੍ਹਾਂ ਇਹਨੂੰ ਤਿਆਰ ਹੋਣਾ ਹੈ, ਕਿਸ ਤਰ੍ਹਾਂ ਇੱਥੇ ਜੋ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਸੇਵਾਦਾਰ ਸਾਰੇ ਰਲ ਕੇ ਨਗਰ ਨਿਵਾਸੀ ਬਣਾਉਣਗੇ, ਔਰ ਨਾਲ ਨਾਲ ਆਪਾਂ ਇੱਥੋਂ ਡੇਰੇ ਦਾ ਜੋ ਵੀ ਪੁਰਾਤਨ ਇਤਿਹਾਸ ਹੈ ਔਰ ਇੱਥੇ ਦੀਆਂ ਜਿਹੜੀਆਂ ਅੱਗੇ ਹੋਣ ਵਾਲੀਆਂ ਸੇਵਾਵਾਂ ਨੇ, ਉਹਨਾਂ ਬਾਰੇ ਆਪਾਂ ਸਾਰੀ ਜਾਣਕਾਰੀ ਹਾਸਲ ਕਰਕੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅਸੀਂ ਕੱਟ ਦੇ।